ਅੱਜ ਵੀ ਸਭ ਤੋਂ ਦੁਨੀਆ 'ਚ ਜਿਹੜੀ ਮਹਿੰਗੀ ਚੀਜ਼ ਹੈ ਉਹ ਇਮਾਨਦਾਰੀ ਹੈ ਜਿਹੜੀ ਮਹਿੰਗੀ ਚੀਜ਼ ਹੈ ਮੁਹੱਬਤ ਹੈ ਜਿਹੜੀ ਮਹਿੰਗੀ ਚੀਜ਼ ਹੈ ਵਫਾਦਾਰੀ ਹੈ ਜਿਹੜੀ ਮਹਿੰਗੀ ਚੀਜ਼ ਹੈ ਉਹ ਨਿਮਾਣਾਪਣ ਹੈ ਜਿਹਨੂੰ ਮਿਲੋ ਜੀ ਮੈਂ ਇਦਾਂ ਕਰਤਾ ਜੀ ਮੈਂ ਉਦਾਂ ਕਰਤਾ ਜੀ ਮੈਂ ਐ ਆ ਜੀ ਮੈਂ ਉਹ ਆ ਜੀ ਮੈਂ ਮੈਂ ਹੀ ਤਾਂ ਖੁਦਾ ਨੂੰ ਪਸੰਦ ਨਹੀਂ ਹੈ ਸਾਡੇ ਫਰਿਸ਼ਤਿਆਂ ਦੇ ਵਿੱਚ ਇੱਕ ਜਿਨਾਂਤ ਚੋਂ ਇੱਕ ਫਰਿਸ਼ਤਾ ਖੁਦਾ ਦੇ ਕਰੀਬ ਲੱਗ ਗਿਆ ਤੇ ਖੁਦਾ ਨੇ ਜਦੋਂ ਆਦਮ ਅਲੈਸਲਮ ਨੂੰ ਬਣਾਇਆ ਫਰਮਾਇਆ ਇਹਦੀ ਤਾਜ਼ੀਮ ਕਰੋ ਮੇਰੇ ਪੈਗੰਬਰ ਦੀ ਉਹ ਆਕੜ ਪਿਆ ਕਹਿੰਦਾ ਖੁਦਾ ਨੂੰ ਕਹਿੰਦਾ ਜੀ ਮੈਂ ਤਾਂ ਇਹਦੇ ਤੋਂ ਚੰਗਾ ਆ ਬਸ ਇੱਕ ਮੈਂ ਕਰਨ ਦੀ ਵਜ੍ਹਾ ਨਾਲ ਖੁਦਾ ਨੇ ਬਾਹਰ ਕੱਢ ਦਿੱਤਾ ਵੀ ਮੈਂ ਨਹੀਂ ਪਸੰਦ ਸਾਡੀ ਸੁਬਾ ਮੈਂ ਤੂੰ ਹੁੰਦੀ ਹੈ ਰਾਤ ਨੂੰ ਮੈਂ ਮੈਂ ਕਰਦੇ ਸੋ ਜਾਂਦਾ ਘਰ ਤੋਂ ਆਪਣੇ ਘਰ ਨੂੰ ਦੇਖਣਾ ਹੈ ਸਭ ਤੋਂ ਪਹਿਲਾਂ ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ ਘਰ ਤੋਂ ਅਸੀਂ ਕਿੱਥੋਂ ਸ਼ੁਰੂ ਕਰਦੇ ਪਏ ਆ ਅਸੀਂ ਬਾਜ਼ਾਰ ਤੋਂ ਸ਼ੁਰੂ ਕਰਦੇ ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ ਆਪਣੇ ਸਾਥ ਤੋਂ ਆਪਣੇ ਪਿੰਡੇ ਤੋਂ ਅਸੀਂ ਕਿੱਥੋਂ ਸ਼ੁਰੂ ਕਰਦੇ ਪਏ ਆ ਦੂਸਰੇ ਦੇ ਜਿਸਮ ਤੋਂ ਦੂਸਰੇ ਦੀ ਸ਼ਕਲ ਤੋਂ ਦੂਸਰੇ ਦੇ ਪਹਿਨਾਵੇ ਤੋਂ ਧਰਮ ਕਿੱਥੋਂ ਸ਼ੁਰੂ ਹੁੰਦਾ ਜੀ ਆਪਣੀ ਨੀਅਤ ਤੋਂ ਆਪਣੀ ਕਿਰਤ ਤੋਂ ਅਸੀਂ ਸ਼ੁਰੂ ਕਿੱਥੋਂ ਕਰਦੇ ਪਏ ਆ ਦੂਸਰੇ ਤੇ ਕਿੰਤੂ ਪ੍ਰਿੰਤੂ ਤੋਂ ਜੇ ਪੰਜ ਬੰਦੇ ਰਾਜੀ ਨਹੀਂ ਨਾ ਸੁਣੋ ਚਾਹੇ ਮੁਸਲਮਾਨ ਹੋ ਚਾਹੇ ਸਿੱਖ ਹੋ ਭਾਵੇਂ Hindu ਹੋ ईसाई ਹੋ ਜੈਨੀਆਂ ਹੋ ਬੋਧੀਆਂ ਸੁਣੋ ਜੇ ਪੰਜ ਬੰਦੇ ਰਾਜੀ ਨਹੀਂ ਹੈ ਨਾ ਤੇ ਫਿਰ ਜਿੰਨਾ ਮਰਜ਼ੀ ਸਜਦਾ ਕਰੀ ਜਾਈਓ ਖੁਦਾ ਰਾਜੀ ਨਹੀਂ ਹੋਣਾ ਅਤੁਈ ਦੇਖਿਆ ਹੁਣਾਂ ਬੁੜੀਆਂ ਜਾਂਦੀਆਂ ਜੋ ਫੁਲਾਣਾ ਬਾਬਾ ਜੀ ਐ ਕਰਦੇ ਹੋ ਉਦਾਂ ਕਰਦੇ ਹੋ ਜਿਨ੍ਹਾਂ ਦੇ ਘਰ ਦੇ ਵਿੱਚ ਉਹਨਾਂ ਦੇ ਮਾਪੇ ਮੌਜੂਦ ਹੋਣ ਗੁੜੇ ਕੁਰਾਨ ਪਾਕ ਦੇ ਵਿੱਚ ਇੱਕ ਜਗ੍ਹਾ ਜ਼ਿਕਰ ਆਇਆ ਮਾਪੇ ਦੀ ਇੱਜ਼ਤ ਦੇ ਲਈ ਖੁਦਾ ਨੇ ਕਹਿਆ ਵੀ ਜਿਹੜੇ ਦੋਨੋਂ ਮੋਢੇ ਨਾ ਇਹਨਾਂ ਨੂੰ ਜਿੰਨਾ ਕ ਦੱਬ ਸਕਦੇ ਹੋ ਦੱਬੋ ਜਦੋਂ ਮਾਪਿਓ ਦੇ ਸਾਹਮਣੇ ਜਾਣਾ ਨੀਵੇਂ ਹੋ ਕੇ ਨਿਮਾਣੇ ਹੋ ਕੇ ਕੋਈ ਕਿਉਂਕਿ ਖੁਦਾ ਤੋਂ ਬਾਅਦ ਇਹ ਹਸਤੀ ਹੈ ਜਿਨ੍ਹਾਂ ਨੇ ਤੁਹਾਨੂੰ ਜ਼ਿੰਦਗੀ ਦਿੱਤੀ Hazrat Muhammad sahab sallallahu alaihi wasallam ਜਿਹਨਾਂ ਦਾ دین ਅੱਜ ਪੂਰੀ ਸ੍ਰਿਸ਼ਟੀ ਦੇ ਵਿੱਚ ਮੌਜੂਦ ਹੈ ਹਰ ਰੰਗ ਔਰ ਨਸਲ ਦੇ ਵਿੱਚ ਉਹ ਖੁਦ ਫਰਮਾਉਂਦੇ ਨੇ ਨਮਾਜ਼ ਤੋਂ ਪਹਿਲਾਂ ਇੱਕ ਦਿਨ ਮਸਜਿਦ ਭਰੀ ਹੋਈ ਸੀ ਉਹਨਾਂ ਦੇ ਜਿਹੜੇ ਖਾਸ ਸਹਾਬੀ ਸੀ Hazrat Bilal ਉਹਨਾਂ ਨੇ ਅਜ਼ਾਨ ਜੱਦ ਦੇ ਦਿੱਤੀ ਨਮਾਜ਼ ਸ਼ੁਰੂ ਹੋਣ ਲੱਗੀ ਅਚਾਨਕ ਪਲਟੇ ਫਰਮਾਇਆ ਬਿਲਾਲ ਗੱਲ ਸੁਣ ਲੈ ਜੇ ਅੱਜ ਮੇਰੀ ਮਾਂ ਜ਼ਿੰਦਾ ਹੁੰਦੀ ਨਾ ਤੇ ਤੂੰ ਤਾਂ ਜਾਨ ਦੇ ਦਿੱਤੀ ਖੁਦਾ ਦਾ ਨਾਮ ਲੈ ਦਿੱਤਾ ਲੋਕਾਂ ਨੇ ਲਾਈਨਾਂ ਬਣਾ ਲਈਆਂ ਫਰਮਾਇਆ ਅਗਰ ਮੇਰੀ ਮਾਂ ਜ਼ਿੰਦਾ ਹੁੰਦੀ ਉਹ ਇੱਥੋਂ ਕਮਰੇ ਚੋਂ ਮੈਨੂੰ ਆਵਾਜ਼ ਮਾਰਦੀ ਮੁਹੰਮਦ ਫਰਮਾਇਆ ਮੈਂ ਨਮਾਜ਼ ਛੱਡ ਕੇ ਨੇ ਆਪਣੀ ਮਾਂ ਦੇ ਮੁੱਕਰ ਚ ਜਾਣਾ ਲੋਕਾਂ ਨੂੰ ਜਾ ਕੇ ਕਹਿੰਨੇ ਵੀ ਸਾਡੇ ਲਈ ਦੁਆ ਕਰੋ ਦੁਆ ਕਰੋ ਮੌਲਾਨਾ ਸਾਹਿਬ ਪੀਰ ਸਾਹਿਬ ਬਾਬਾ ਜੀ ਅਰਦਾਸ ਕਰ ਦਿਓ ਸਾਡੇ ਲਈ ٹھیک ہے کہہ سکتے ہیں بزرگاں لیکن جڑے گھر بابا بیٹھا کئی ماں دے پیر جاندے ہیں تے لانے دار گالا کدی حضرت محمد صاحب صلی اللہ علیہ وسلم نے فرمایا ماں دے پیران دے نیچے جنت ہے تے باپ جنت دا دروازہ ہے پیو جنت دا دروازہ ہے تیری مرضی ہے کھول کے رکھ تیری مرضی ترمی بن چلنا ہے سب تو پہلا ماں باپ دی رضا شامل ہونی چاہیے ماں باپ دی رضا شامل چاہے ماں باپ دے مجاج کروں نہیں ہے پھر بھی تیرا کام ہے کہ تو روزانہ اپنے ماں باپ چاہ سیوا دوسرے نمبر تے ਧਰਮੀਆਂ ਤੁਸੀਂ ਤੇ ਮੀਆਂ بیوی ਦੇ ਵਿੱਚ ਆਪਸ ਦੀ ਅੰਡਰਸਟੈਂਡਿੰਗ ਜ਼ਰੂਰੀ ਹੁਣ ਤੁਸੀਂ ਕਹੋਗੇ ਵੀ ਇਹ ਤਾਂ ਮੁਸ਼ਕਲ ਕੰਮ ਹੈ ਬਹੁਤ ਇਸਲਾਮ ਧਰਮ ਦੇ ਮੁਤਾਬਕ ਜਦ ਸ੍ਰਿਸ਼ਟੀ ਬਣੀ ਬਾਬਾ ਆਦਮ ਨੂੰ ਜਦੋਂ ਖੁਦਾ ਨੇ ਬਣਾਇਆ ਨਾ ਤੇ ਉਹ ਉਦਾਸ ਸੀ ਤੇ ਦੋ ਤਿੰਨ ਦਿਨ ਬਾਅਦ ਅਮਾ ਹਵਵਾ ਨੂੰ ਬਣਾਇਆ ਤੇ ਉਹਨਾਂ ਨੇ ਪੁੱਛਿਆ ਸੀ ਵੀ ਇਹ ਕੌਣ ਹੈ ਇਹ ਨੇ ਕਿਹਾ ਵੀ ਭੈਣ ਹੈ ਇਹ ਨਹੀਂ ਕਿ ਆ ਵੀ ਚਾਚੇ ਤਾਏ ਆ ਯਾਨੀ ਇਨਸਾਨਾਂ ਚ ਜਿਹੜੀ ਆਪਸ ਚ ਰਿਸ਼ਤੇਦਾਰੀ ਸ੍ਰਿਸ਼ਟੀ ਚ ਸਭ ਤੋਂ ਪਹਿਲਾਂ ਹੋਈ ਉਹ ਮੀਆਂ ਵੀ ਖੁਦਾ ਨੂੰ ਇਹ ਰਿਸ਼ਤਾ ਇੰਨਾ ਪਸੰਦ ਆਇਆ ਕਿ ਸਭ ਤੋਂ ਪਹਿਲਾਂ ਆਪਸ ਚ ਜਿਹੜੀ ਰਿਸ਼ਤੇਦਾਰੀ ਬਣਾਈ ਗਈ ਉਹ ਮੀਆਂ ਵੀ ਹੁਣ ਇੱਕ ਧਰਮੀ ਬੰਦਾ ਹੈ ਮਾਪਿਓ ਦੀ ਤਾਂ ਸੁਣਦਾ ਹੈ بیوی ਦੇ ਮੂੰਹ ਤੇ ਥੱਪੜ ਮਾਰਦਾ ਹੈ ਇਹ ਕਿ ਧਰਮੀ ਔਰਤ ਹੈ ਮਾਪਿਓ ਦੀ ਤਾਂ ਸੁਣਦੀ ਹੈ ਆਪਣੇ ਆਦਮੀ ਦੇ ਨਾਲ ਝਗੜਾ ਕਰਦੀ ਹੈ ਰੋਜ਼ਾਂ ਫਿਰ ਧਰਮਪੁਰ ਆ ਲੀਆ ਤੀਸਰੇ ਨੰਬਰ ਤੇ ਤੁਹਾਡੇ ਬੱਚੇ ਜਿਨ੍ਹਾਂ ਦੇ ਤੁਸੀਂ ਦੋਸਤ ਹੋਣੇ ਚਾਹੀਦੇ ਹੋ ਆਪਾਂ ਦੂਜਿਆਂ ਦੇ ਨਾਲਿਆਂ ਦਾ ਜੱਫੀਆਂ ਆਪਣੇ ਵਾਲਿਆਂ ਨੂੰ ਆਂਦੇ ਘਰ ਬਸ ਰਡਾਰ ਤੇ ਲਾ ਲਾਈਦੇ ਆ ਵੀ ਤੁਸੀਂ ਆ ਨਹੀਂ ਕੀਤਾ ਹੋਏ ਤੁਸੀਂ ਆ ਨਹੀਂ ਕੀਤਾ ਧਰਮ ਕਹਿੰਦਾ ਕੀ ਤੁਕੇ ਘਰੋਂ ਸ਼ੁਰੂ ਹੋ ਰਿਹਾ ਇਸ ਲਈ ਤੁਹਾਡੇ ਬੱਚੇ ਤੁਹਾਡੇ ਦੋਸਤ ਹੋਣੇ ਚਾਹੀਦੇ ਤਿੰਨ ਕੈਟਾਗਰੀਆਂ ਹੋ ਗਈਆਂ ਮਾਪੇ-ਬਾਪ ਹੋ ਗਏ ਮੀਆਂ-ਬੀਵੀ ਹੋ ਗਏ ਬੱਚੇ ਹੋ ਗਏ ਤੁਹਾਡੇ ਚੌਥੇ ਨੰਬਰ ਤੇ ਤੁਹਾਡਾ ਗਵਾਂਢੀ ਅਜ਼ਰ ਮੁਹੰਮਦ ਸਾਹਿਬ ਸੱਲ ਸੱਲਮ ਫਰਮਾਉਂਦੇ ਜਿਹੜੇ ਬੰਦੇ ਦਾ ਜਿਹੜਾ ਬੰਦੇ ਦਾ ਗਵਾਂਢੀ ਉਹਦੇ ਤੋਂ ਡਰਦਾ ਆ ਜਿਹੜੇ ਬੰਦੇ ਦਾ ਗਵਾਂਢੀ ਉਹ ਤੋਂ ਖੋਫ ਖਾਂਦਾ ਹੈ ਉਹ ਬੰਦਾ ਚੰਗਾ ਨਹੀਂ ਹੈ ਈਮਾਨ ਵਾਲਾ ਹੁਣ ਪੰਜਵੇਂ ਨੰਬਰ ਤੇ ਆ ਗਏ ਰਿਸ਼ਤੇਦਾਰ ਅਗਰ ਅਸੀਂ ਆਪਣੇ ਇਸ ਛੋਟੇ ਜਿਹੇ ਧਾਇਰੇ ਨੂੰ ਖੂਬਸੂਰਤ ਬਣਾਵਾਂਗੇ ਸੁਣੋ ਅਰਦਾਸ ਕਰਦੇ ਆ ਨਾ ਰੋਜ਼ ਸਰਬੱਤ ਦੇ ਭਲੇ ਦੇ ਅਸੀਂ ਮੱਜੀ ਜੀ ਰੋਜ਼ ਦੁਆ ਮੰਗਦੇ ਆ ਅੱਲਾ ਪੂਰੇ ਆਲਮ ਦੇ ਉੱਤੇ ਆਪਣਾ ਫਜ਼ਲ ਫਰਮਾ ਮਤਲਬ ਪੂਰੇ ਸਰਬੱਤ ਤੇ ਆਪਣਾ ਫਜ਼ਲ ਫਰਮਾ ਇਸੇ ਤਰ੍ਹਾਂ ਮੰਦਰ ਦੇ ਵਿੱਚ ਚਰਚ ਦੇ ਵਿੱਚ ਹਰ ਜਗ੍ਹਾ ਜਦੋਂ ਦੁਆ ਮੰਗੀ ਜਾਂਦੀ ਖੁਦਾ ਦੇ ਅੱਗੇ ਤੇ ਪੂਰੀ ਪੂਰੀ ਦੁਨੀਆ ਦੇ ਨਾਮ ਤੇ ਤੇ ਮੈਂ ਕਿਹਨ ਆਪਣੇ ਇੱਕ ਮਿੱਤਰ ਨੂੰ ਕਿਹਾ ਮੈਂ ਕਿ ਆਪਾਂ ਸਾਡੀ ਦੁਨੀਆ ਲਈ ਤਾਂ ਦੁਆ ਮੰਗਦੇ ਆ ਵੀ ਸਾਡੀ ਦੁਨੀਆ ਕਿਹੜੀ ਆ ਦੁਆਤ ਆਪਾਂ ਸਾਰੀ ਦੁਨੀਆ ਲਈ ਮੰਗਦੇ ਆ ਵੀ ਸਾਡੀ ਆਪਣੀ ਦੁਨੀਆ ਕਿਹੜੀ ਐ ਜੇ ਧਿਆਨ দাও ਤੇ ਸਾਡੀ ਦੁਨੀਆ ਸਾਡੇ ਬੇਬੇ ਬਾਪੂ ਸਾਡੀ ਦੁਨੀਆ ਸਾਡੇ بیوی ਬੱਚੇ ਸਾਡੀ ਦੁਨੀਆ ਸਾਡੇ ਗਵਾਂਢੀ ਸਾਡੀ ਦੁਨੀਆ ਸਾਡੇ ਯਾਰ ਦੋਸਤ ਸਾਡੀ ਦੁਨੀਆ ਸਾਡੇ ਬਚਪਨ ਦੇ ਮਿੱਤਰ ਸਾਡੀ ਦੁਨੀਆ ਸਾਡੇ ਕਾਰੋਬਾਰੀ ਮਿੱਤਰ ਸਾਡੀ ਦੁਨੀਆ ਸਾਡੇ ਬਾਜ਼ਾਰ ਦੇ ਦੋਸਤ ਸਾਡੀ ਦੁਨੀਆ ਸਾਡੇ ਰਿਸ਼ਤੇਦਾਰ ਹਰ ਮੰਗੀ ਜਾਨ ਨੇ ਸਾਰੀ ਦੁਨੀਆ ਦੀ ਭਲਾਈ ਆਪਣੀ ਦੁਨੀਆ 'ਚ 500 ਜਗ੍ਹਾ ਰਫਲ ਪਾਏ ਹੋਏ ਉਹਨਾਂ ਦਾ ਦੁਆ ਸलाम ਬੰਦ ਇਹੋ ਦੁਨੀਆ ਜਿਹਦੀ ਤੁਸੀਂ ਖੁਦਾ ਤੋਂ ਸਲਾਮਤੀ ਮੰਗਦੇ ਹੋ ਇਹਨੂੰ ਖੂਬਸੂਰਤ ਬਣਾਉਂਦੀ ਇੱਕ ਦੂਸਰੇ ਦਾ ਸਾਥ ਦੇਣਾ ਕਸ਼ਮੀਰ ਤੋਂ 150 ਬੱਚੇ ਕੱਲ ਆਏ ਆਖਿਆ ਅਸੀਂ ਪੰਜਾਬ ਦੇਖਣ ਆਏ ਆ ਸਰਕਾਰ ਨੇ ਕੋਈ ਪ੍ਰੋਗਰਾਮ ਬਣਾਇਆ ਹੋਣਾ ਕੱਲ ਗੁਰਦੁਆਰਾ ਦੁਖਨਵਰਨ ਸਾਹਿਬ ਆਏ ਫਿਰ ਜਾਮਾ ਮਸਜਿਦ ਆਏ ਮੈਂ ਕਿਹਾ ਉਹਨਾਂ ਨੂੰ ਕਿਹਾ ਮੈਂ ਕਿਹਾ ਅਗਰ ਤੁਸੀਂ ਪੰਜਾਬ ਤੋਂ ਕੁਝ ਸਿੱਖਣਾ ਚਾਹੁੰਦੇ ਹੋ ਤੇ ਇਹ ਸਿੱਖੋ ਜਿਹੜਾ ਬਾਬਾ ਨਾਨਕ ਸਾਹਿਬ ਨੇ ਸੰਵਾਦ ਸ਼ੁਰੂ ਕੀਤਾ ਇਹ ਆਪੋ ਉਹੀ ਕਰ ਰਹੇ ਨਾ ਇਹ ਸਰਬ ਧਰਮ ਸੰਮੇਲਨ ਪਹਿਲੀ ਵਾਰੀ ਨਹੀਂ ਹੋ ਰਿਹਾ ਇਹਦੀ ਸ਼ੁਰੂਆਤ ਧੰਤਨ ਗੁਰੂ ਨਾਨਕ ਦੇਵ ਜੀ ਨੇ ਕੀਤੀ ਬਾਬਾ ਗਏ ਨਾ ਸਾਰਿਆਂ ਕੋਲ ਹਰੇਕ ਧਰਮ ਦੇ ਲੋਕਾਂ ਨਾਲ ਗੱਲ ਕੀਤੀ ਸੰਵਾਦ ਆਪਸ ਵਿੱਚ ਸ਼ਬਦ ਗੁਰੂ ਹੈ ਨਾ ਆਪਾਂ ਜਿੱਦੋਂ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਕ੍ਰੱਤਨ ਖਤਮ ਹੋ ਜਾਂਦੀ ਹੈ ਗੱਲਬਾਤ ਸ਼ੁਰੂ ਹੁੰਦੀ ਹੈ ਨਫ਼ਰਤ ਮੁਹੱਬਤ ਦੇ ਵਿੱਚ ਬਦਲ ਜਾਂਦੀ ਹੈ ਗੱਲਬਾਤ ਸ਼ੁਰੂ ਹੁੰਦੀ ਹੈ ਗਲਤ ਫਹਮੀਆਂ ਦੂਰ ਹੋ ਜਾਂਦੀਆਂ ਤੇ ਮੈਂ ਆਉਣਾ ਕਸ਼ਮੀਰੀ ਬੱਚਿਆਂ ਨੂੰ ਕਹਾਂ ਮੈਂ ਕਿ ਅਗਰ ਪੰਜਾਬ ਤੋਂ ਕੁਝ ਸਿੱਖਣਾ ਤੇ ਪੰਜਾਬੀਆਂ ਤੋਂ ਇਹ ਸਿੱਖੋ ਅਸੀਂ ਆਪਣੇ ਧਰਮ 'ਚ ਰਹਿ ਕੇ ਦੂਸਰੇ ਧਰਮ ਦਾ ਸਤਿਕਾਰ ਬਹੁਤ ਚੰਗੀ ਤਰ੍ਹਾਂ اسی اپنے دھرم چوسرے دھرم کی مدد چنگی طرح کر کرتے ہاں سارے دھرم خطرہ نہیں ہندہ چاہے اسی گردوارہ صاحب جائیے چاہے مندر چلے جائیے چاہے مسیح چلے جائیے لیکن اپنے دھرم کے پکے ہاں لیکن دوسرے دھرم کی کدی نخیتی نہیں دے برائی نہیں کر دے پنجابی جو موڈے نال موڈا لاغے غریب دے کے ترن کی شفٹ انہوں کے موجود ہے اس مٹی ਤੇ ਲੰਗੋਵਾਲ ਤੋਂ ਇਹ ਸੁਨੇਹਾ ਅੱਜ ਇੱਕ ਵਾਰੀ ਫਿਰ ਪੂਰੇ ਭਾਰਤ ਨੂੰ ਪੰਜਾਬ ਦਾ ਦੇ ਹੀ ਰਿਹਾ ਹੈ بار بار ਇੱਕ ਵਾਰ ਫਿਰ ਪੂਰੇ ਭਾਰਤ ਦੇ ਨਾਮ ਸੁਨੇਹਾ ਹੈ ਕਿ ਆਪਸ ਦੀ ਜਿਹੜੀ ਮੁਹੱਬਤ ਹੈ ਆਪਸ ਦਾ ਜਿਹੜਾ ਪਿਆਰ ਹੈ ਉਹ ਉਸ ਵੇਲੇ ਕਾਇਮ ਹੋਣਾ ਜਦੋਂ ਤੁਸੀਂ ਆਪਣੇ ਧਰਮ 'ਚ ਪੱਕੇ ਧਰਮੀ ਬਣ ਜਾਓਗੇ ਦਿਖਾਵੇ ਵਾਲੇ ਜਦ ਤੁਸੀਂ ਪੱਕੇ ਧਰਮੀ ਹੋਵੋਗੇ ਫਿਰ ਤੁਹਾਨੂੰ ਦੂਸਰੇ ਦੇ ਧਰਮ ਦੇ ਵਿੱਚ ਬੁਰਾਈ ਨਜ਼ਰ ਨਹੀਂ ਆਏਗੀ ਜਾ ਦੂਸਰੇ ਦੇ ਧਰਮ ਵਾਲਾ ਬੰਦਾ ਮਿਲੇਗਾ ਤੁਹਾਨੂੰ ਸਤਿਕਾਰ ਨਜ਼ਰ ਤੁਸੀਂ ਉਹਦੇ ਨਾਲ ਪਿਆਰ ਦੇ ਨਾਲ ਮੁਹੱਬਤ ਦੇ ਨਾਲ ਤੇ ਅੱਜ ਦੇ ਦਿਨ ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਸਮਾਜਿਕ ਵਿਵਸਥਾ ਹੈ ਸਾਡੀ ਜਿਹੜੀ ਅੱਜ ਕੈਨੇਡਾ ਦੇ ਨਾਂ ਤੇ ਯੂਰਪ ਦੇ ਨਾਂ ਤੇ ਕਿਤੇ ਨਾ ਕਿਤੇ ਹਿੱਲ ਰਹੀ ਹੈ ਜਿਹਦੀਆਂ ਬੁਨਿਆਦਾਂ ਜਿਹਨੂੰ ਕਿਤੇ ਨਾ ਕਿਤੇ ਅੰਗਰੇਜ਼ ਮੁਲਕ ਜਿਹੜੇ ਢਾ ਲਾਣਾ ਚਾਹੁੰਦੇ ਨੇ ਅਸੀਂ ਆਪਣੀ ਕਦਰੋ ਕੀਮਤਾਂ ਨੂੰ ਪਛਾਣੀਏ ਆਪਣੇ ਬੱਚਿਆਂ ਨੂੰ ਆਪਣਾ ਧਰਮ ਸਮਝਾਈਏ ਅਕਸਰ ਸਾਡੇ ਸਿੱਖਿਆ ਦੇ ਉੱਤੇ ਮਸਜਿਦਾਂ 'ਚ ਪ੍ਰੋਗਰਾਮ ਹੁੰਦੇ ਆ ਮੈਂ ਉਹਨਾਂ ਨੂੰ ਤਾਂ ਕਹਿਣਾ ਹੀ ਉਹਨਾਂ ਨਾਲ ਹਿੰਦੂ ਸਿੱਖ ਭਰਾਵਾਂ ਨੂੰ ਵੀ ਕਹਿਣਾ ਮੈਂ ਕਿ ਅਗਰ ਮੇਰੀ ਗੱਲ ਧਿਆਨ ਨਾਲ ਸੁਣ ਲਓ ਜਿਹੜਾ ਬੱਚਾ ਇੰਗਲਿਸ਼ ਸਕੂਲ 'ਚ ਪੜ੍ਹੇਗਾ ਪਤਾ ਨਹੀਂ ਉਹਨ ਕਿਸੇ ਨੂੰ ਚੰਗੀ ਲੱਗੇ ਜਾਂ ਮਾੜੀ ਲੱਗੇ ਜੇ ਤੁਸੀਂ ਉਹਨੂੰ ਆਪਣਾ ਧਰਮ ਨਾਲ ਨਹੀਂ ਪੜਾਇਆ ਸੁਣ ਲੋ ਗੱਲ ਜਿਹਨੂੰ ਅੰਗਰੇਜ਼ੀ ਪੜ੍ਹਾਈ ਪ੍ਰੋਫੈਸ਼ਨਲ ਤਾਲੀਮ ਦਿੱਤੀ ਕਿਉਂਕਿ ਉਹਨਾਂ ਨੇ ਲਿਖ ਕੇ ਲਾਇਆ ਕਿ ਇਹ ਪ੍ਰੋਫੈਸ਼ਨਲ ਯੂਨੀਵਰਸਿਟੀ ਹੈ ਪ੍ਰੋਫੈਸ਼ਨਲ ਮਤਲਬ ਇਸ ਪੜੋਂਗੇ ਤੇ ਨੋਟ ਕਮਾਓਗੇ ਤੇ ਗੁਰੂ ਘਰ ਚ ਜਿਹੜੀ ਸਿੱਖਿਆ ਮਿਲਦੀ ਪਈ ਹੈ ਮਸਜਿਦ ਚ ਜਿਹੜੀ ਸਿੱਖਿਆ ਮਿਲਦੀ ਪਈ ਹੈ ਉਹ ਪ੍ਰੋਫੈਸ਼ਨਲ ਨਹੀਂ ਹੈ ਉਹ ਸਤਕਾਰ ਦੀ ਸਿੱਖਿਆ ਹੈ ਅਦਬ ਦੀ ਸਿੱਖਿਆ ਹੈ ਜੇ ਤੁਸੀਂ ਆਪਣੇ ਬੱਚੇ ਨੂੰ ਆਪਣੀ ਮਾਂ ਬੋਲੀ ਦੀ ਸਮਝਾ ਰਹੇ ਆਪਣੇ ਬੱਚੇ ਨੂੰ ਆਪਣੇ ਧਰਮ ਦੇ ਅਧੀਨ ਨਹੀਂ ਲੈ ਕੇ ਆ ਰਹੇ ਬਸ ਇਹ ਸਮਝ ਦਿਓ ਸਵੇਰੇ ਪੈਂਟ ਸ਼ਰਟ ਪਵਾ ਕੇ ਟਾਈਟ ਕਰ ਸਕੇ ਨੂੰ ਚੜਾਤਾ ਬਸੇ ਤੇ ਸ਼ਾਮੀ ਵਧੀਆ ਪੜ ਕੇ ਆਏਗਾ ਫਿਰ ਜਦੋਂ ਤੁਸੀਂ ਬੁੱਢੇ ਹੋਣਾ ਉਹਨੇ ਕਹਿਣਾ ਚੱਲ ਪਾਪਾ ਤੈਨੂੰ ਬਿਰਦਾ ਅਸ਼ਰਮ ਛੱਡ ਕੇ ਆਨਾ ਗੱਲ ਕੌੜੀ ਹੈ ਲੇਕਿਨ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਧਰਮ ਪੜਾਇਆ ਆਪਣੀ ਮਾਂ ਬੋਲੀ ਸਮਝਾਈ ਆਪਣੇ ਧਰਮ ਦੇ ਅਧੀਨ ਉਹਨਾਂ ਨੂੰ ਰੱਖਿਆ ਚਾਹੇ ਉਹਨਾਂ ਨੂੰ ਡਾਕਟਰ ਬਣਾਇਆ ਚਾਹੇ ਇੰਜੀਨੀਅਰ ਬਣਾਇਆ ਚਾਹੇ ਉਹਨਾਂ ਨੂੰ ਜੱਜ ਲਵਾਇਆ ਚਾਹੇ ਆਈਪੀਐਸ ਬਣਾਇਆ ਆਈਐਸ ਬਣਾਇਆ ਉਹਨਾਂ ਨੂੰ ਇਹ ਪਤਾ ਹੈ ਕਿ ਮਾਪਿਓ ਭਾਵੇਂ 90 100 ਸਾਲ ਦੇ ਵੀ ਹੋ ਜਾਣ ਇਹਨਾਂ ਦਾ ਸਤਿਕਾਰ ਕਰਨਾ ਇਹਨਾਂ ਦੀ ਸੇਵਾ ਕਰਨਾ ਖੁਦਾ ਦਾ ਹੁਕਮ ਹੈ ਅਗਰ ਮੈਂ ਮਾਪਿਓ ਨਾਰਾਜ਼ ਕਰ ਲਏ ਤੇ ਫਿਰ ਖੁਦਾ ਮੇਰੇ ਤੋਂ ਨਾਰਾਜ਼ ਹੋ ਜਾਵੇ ਤੁਸੀਂ ਜਾ ਕੇ ਦੇਖ ਲਿਓ ਗੁਰਦ ਆਸ਼ਰਮਾਂ 'ਚ ਜਿੰਨੇ ਜ਼ਿਆਦਾ ਪੜੇ ਲਿਖੇ ਨੇ ਉਹਨਾਂ ਦੇ ਮਾਪਿਓ ਉੱਥੇ ਮਿਲਣਗੇ ਤੇ ਧਰਮੀ ਲੋਕਾਂ ਨੇ ਮਾਪਿਓ ਡਾਂਗ ਲਈ ਘਰੇ ਬੈਠਾ ਲਾਣੇਦਾਰ ਬੰਜੇ ਤੇ ਇਹੀ ਤਾਂ ਫਰਕ ਹੈ ਧਰਮ ਜੋ ਧਰਮੀ ਚ ਧਰਮ ਬਣਿਆ ਇਸ ਲਈ ਸੀ ਕਿ ਭਈ ਬੰਦੇ ਨੂੰ ਮਰਿਆਦਾ ਚ ਰੱਖਣਾ ਜਿੱਥੋਂ ਗੱਲ ਸ਼ੁਰੂ ਹੋਈ ਸੀ ਉੱਥੇ ਹੀ ਖਤਮ ਹੋ ਰਹੀ ਹੈ ਧਰਮ ਸਿਰ ਜਿਆ ਇਸ ਲਈ ਕਿ ਅਸੀਂ ਆਪਣੀ ਮਰਿਆਦਾ ਚ ਰਹੀਏ ਉਹਨਾਂ ਰਿਸ਼ਤਿਆਂ ਨੂੰ ਕਦਰ ਕਰੀਏ ਉਹਨਾਂ ਸਿਧਾਂਤਾਂ ਦੇ ਉੱਤੇ ਪਹਿਰਾ ਦੇਈਏ ਜਿਹੜੇ ਸਾਨੂੰ ਦਿੱਤੇ ਗਏ ਤੇ ਮੈਂ ਸਮਝਦਾ ਕਿ ਸਮਾਂ ਵੀ ਬਹੁਤ ਜ਼ਿਆਦਾ ਹੋ ਗਿਆ ਹੈ ਤੁਸੀਂ ਵੀ